ਗੱਲ ਕਰਾਂਗੇ ਮੁਲਕ ਪੰਜਾਬ ਦੀ, ਜਿਹਦਾ ਜਿਹਨੂੰ ਬਰਬਾਦ ਕਰਨ ਲਈ ਪਹਿਲਾਂ ਪਾਰਟੀਸ਼ਨ ਤੇ ਫੇਰ ਪੰਜਾਬ, ਹਰਿਆਣਾ, ਹਿਮਾਚਲ ਇਹ ਵੰਡੇ ਗਏ। ਮੁਲਕ ਪੰਜਾਬ ਨੂੰ ਅੱਜ ਕਿਹੜੀ ਸਥਿਤੀ ਤੇ ਲਿਆਤਾ? ਮੁਲਕ ਪੰਜਾਬ ਦੇ ਵਿੱਚ ਮੁਸਲਮਾਨ ਨੂੰ ਨਮਾਜ਼ਾਂ ਦੀ ਤੇ ਜਿੰਨੀਆਂ ਮਸਜਿਦਾਂ ਸੀ ਉਹਨਾਂ ਦੇ ਗੁੰਬਦ ਵੀ ਕਹਿ ਲਓ ਸੋਨੇ ਨਾਲ ਮੜ੍ਹਾਏ ਜਾਂਦੇ ਸੀ, ਤੇ ਜਿੰਨੇ ਮੰਦਰ ਸੀ ਉਹ ਵੀ ਐਵੇਂ ਹੀ ਕਰਿਆ ਜਾਂਦਾ ਸੀ। ਤੇ ਸਿੱਖਾਂ ਦੇ ਸਥਾਨ ਦਾ ਤਾਂ ਆਪਣੇ ਨਾਮ ਹੀ ਸਵਰਨ ਮੰਦਰ ਹੈ ਵੀ ਸੋਨੇ ਦਾ। ਤੇ ਜਿਹੜਾ ਤੁਸੀਂ ਐਂ ਦੇਖ ਲਓ, ਉਹੋ ਜਿਹਾ ਹਰੇਕ ਕਹਿ ਲਓ ਧਰਮ ਦੀ ਸਤਿਕਾਰ ਕਰਨ ਵਾਲਾ, ਉੱਥੇ ਸਿੱਖਾਂ ਨੂੰ ਕੀ ਸਤਿਕਾਰ ਮਿਲ ਰਿਹਾ? ਪਹਿਲਾਂ ਤਾਂ ਇੱਕ ਬੀਬੀ ਦੀ ਕਿਰਪਾਨ ਲੁਹਾਈ ਗਈ ਜਿਹਨੇ ਜੱਜ ਦਾ ਇਮਤਿਹਾਨ ਦੇਣਾ ਸੀ, ਜਿਹਨੇ ਲੋਕਾਂ ਨੂੰ ਕਾਨੂੰਨ ਦੀ ਸੇਧ ਦੇਣੀ ਸੀ, ਤੇ ਆਰਟੀਕਲ ਪੱਚੀ ਉਹਦਾ ਹੀ ਫੰਡਾਮੈਂਟਲ ਰਾਈਟ ਉਹਦੇ ਤੋਂ ਖੋਹਿਆ ਗਿਆ। ਉਹਦੇ ਤੋਂ ਬਾਅਦ ਦੇ ਵਿੱਚ ਜਿਹੜੇ ਨੁਮਾਇੰਦੇ ਹੁੰਦੇ ਨੇ, ਜਿਵੇਂ ਪੰਚ, ਸਰਪੰਚ, ਸਰਪੰਚ ਦੀ ਲਾਲ ਕਿਲੇ ਤੇ ਜਾਣ ਲੱਗੇ ਉਹਦੀ ਕਿਰਪਾਨ ਦੇ ਸਵਾਲ ਉਠਾਏ, ਤੇ ਉਹਦੇ ਤੋਂ ਬਾਅਦ ਚ ਸਿਰਸਾ ਜੀ ਦੀ। ਤੇ ਕੱਲ੍ਹ ਅਸੀਂ ਜਾ ਕੇ ਆਏ ਹਾਂ, ਗਿਆਰਾਂ ਮਹੀਨੇ ਤੋਂ ਗੁਰਜੀਤ ਸਿੰਘ ਖਾਲਸਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ ਉਹਦੇ ਲਈ ਕਾਨੂੰਨ ਬਣਾਉਣ ਲਈ ਟਾਵਰ ਤੇ ਬੈਠਾ। ਦੇਖੋ, ਪੰਜਾਬ ਦੇ ਵਿੱਚ ਕਿਸੇ ਵੀ ਧਰਮ ਦਾ ਸਤਿਕਾਰ ਨਹੀਂ ਹੁੰਦਾ ਸੀ, ਬਿਨਾਂ ਕਹੇ ਤੇ ਸਭ ਕੁਝ ਮਿਲ ਜਾਂਦਾ ਸੀ। ਹੁਣ ਤੁਸੀਂ ਦੇਖੋ ਆਪਣੇ ਨਾਲ ਕਿੰਨੀ ਵਧੀਕੀ ਕਰੀ ਜਾ ਰਹੀ ਹੈ। ਇੱਕ ਬੰਦਾ ਗਿਆਰਾਂ ਮਹੀਨੇ ਤੋਂ ਬੈਠਾ, ਉਹਦੀ ਸੁਣਵਾਈ ਨਹੀਂ, ਤੇ ਕਿਰਪਾਨ ਜਿਹਦੀ ਫੰਡਾਮੈਂਟਲ ਰਾਈਟ ਹੈ ਉਹਦੀ ਸੁਣਵਾਈ ਨਹੀਂ, ਉਹ ਲੁਹਾਈ ਜਾਂਦੀ ਹੈ। ਤੇ ਜੇ ਕੋਈ ਸਵਾਲ ਜਿਹਨੂੰ ਉਠਾਉਣੇ ਚਾਹੀਦੇ ਨੇ, ਉਹ ਚਾਹੇ ਉਹ ਦਮਦਮੀ ਟਕਸਾਲ ਦੇ ਮੁਖੀ ਹੋਣ, ਚਾਹੇ ਬੁੱਢਾ ਦਲ ਦੇ ਬਲਬੀਰ ਜੀ ਹੋਣ, ਚਾਹੇ ਐਸਜੀਪੀਸੀ ਦੇ ਹੋਣ, ਉਹਨਾਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ। ਉਹਨਾਂ ਨੇ ਲੜਨਾ ਤਾਂ ਕੀ ਆ ਸਾਡੇ ਹੱਕਾਂ ਲਈ, ਉੱਥੇ ਜਾ ਕੇ ਨਾਲ ਆਵਾਜ਼ ਤਾਂ ਕੀ ਉਠਾਉਣੀ ਹੈ, ਬਿਆਨ ਤੱਕ ਨਹੀਂ ਦਿੱਤੇ। ਸਭ ਤੋਂ ਵੱਡੀ ਫਿੱਟੇ ਮੂੰਹ ਹੈਗੀ ਆ ਸਿਰਸੇ ਦੀ ਮਨਜੀਤ ਸਿੰਘ, ਜਿਹੜਾ ਦਿੱਲੀ 'ਚ ਆਪਦੇ ਆਪ ਨੂੰ ਸਿੱਖਾਂ ਦਾ ਨੁਮਾਇੰਦਾ ਬਣਿਆ ਬੈਠਾ ਤੇ ਪੱਗ ਦੇ ਵਿੱਚ ਸਿਰ ਵਸਾਈ ਬੈਠਾ। ਉਹਦੀ ਦੇਖੋ, ਉਹਦੀ ਅਪਰੋਚ ਹੁੰਦੇ ਹੋਏ ਉਹ ਬੰਦਾ ਸਿੱਖਾਂ ਨੂੰ ਇਨਸਾਫ ਨਹੀਂ ਦਵਾ ਸਕਦਾ। ਮਤਲਬ ਤੁਸੀਂ ਅਹੁਦੇ ਕਾਹਦੇ ਲਈ ਲੈਂਦੇ ਹੋ? ਤੁਹਾਡੀ ਹਵਸ ਤੇ ਲਸਟ ਨੂੰ ਪੂਰਾ ਕਰਨ ਲਈ, ਤੁਹਾਡੇ ਅੰਦਰ ਦੀ ਜਿਹੜੀ ਹਉਮੈ ਹੰਕਾਰ ਨੂੰ ਹੋਰ ਵਧਾਉਣ ਲਈ। ਗੁਰੂ ਮਹਾਰਾਜ ਜੀ ਨੇ ਪੰਥ ਨੂੰ, ਆਪਾਂ ਨੂੰ ਇਹ ਰਾਹ ਦਿੱਤਾ ਹੈ ਜਿਹਦੇ ਵਿੱਚ ਨਿਮਰਤਾ, ਪ੍ਰੇਮ, ਇੱਕ ਦੂਜੇ ਦਾ ਸਤਿਕਾਰ। ਤੇ ਉਹ ਸਿੱਖ, ਗੁਰੂ ਮਹਾਰਾਜ ਕਹਿੰਦੇ ਸੀ ਮੈਨੂੰ ਚੰਗਾ ਲੱਗਦਾ ਜਿਹੜਾ ਸਿੱਖ ਸਿੱਖ ਤੋਂ ਹਾਰ ਕੇ ਖੁਸ਼ ਹੋਵੇ। ਸਾਧ ਸੰਗਤ ਜੀ, ਆਪਾਂ ਜਾਗੀਏ, ਨਹੀਂ ਤਾਂ ਜਿਵੇਂ ਵੰਡੇ ਹੋਏ ਆ ਆਪਾਂ ਆਈਂ ਜੁੱਤੀਆਂ ਖਾਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।